ਆਸਾ ਮਹੱਲਾ ਪਹਿਲਾ। ਪੱਟੀ ਲਿਖੀ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਸੱਸੈ ਸੋਏ ਸ੍ਰਿਸ਼ਟ ਜਿਨ ਸਾਜੀ।
ਸਤਿਗੁਰੂ ਨਾਨਕ ਦੇਵ ਮਹਾਰਾਜ ਸਾਹਿਬ ਜੀ ਜਦੋਂ ਸ੍ਰੀ ਨਨਕਾਣੇ ਸਾਹਿਬ ਵਿੱਚ ਬਿਰਾਜਮਾਨ ਸਨ, ਬਾਬਾ ਕਾਲੂ ਜੀ ਨੇ ਖਿਆਲ ਕੀਤਾ ਕਿ ਹੁਣ ਇਹਨਾਂ ਦੀ 5 ਸਾਲ ਦੀ ਅਵਸਥਾ ਹੋ ਗਈ ਹੈ, ਇਹਨਾਂ ਨੂੰ ਪੜ੍ਹਾਉਣਾ ਚਾਹੀਦਾ ਹੈ। ਜਿਹੜਾ ਆਪਣੇ ਪੁੱਤਰ ਨੂੰ ਨਾ ਪੜ੍ਹਾਵੇ ਉਹ ਮਾਪਾ ਵੈਰ ਕਰਦਾ ਹੈ ਪੁੱਤਰ ਦੇ ਨਾਲ, ਇਸ ਕਰਕੇ ਵਿੱਦਿਆ ਇਹਨਾਂ ਨੂੰ ਦੇਣੀ ਚਾਹੀਦੀ ਹੈ। ਇਹ ਸੋਚ ਕੇ ਪੱਟੀ ਸਾਹਿਬ ਗੁਰਦੁਆਰਾ ਜਿਹੜਾ ਮਹਾਰਾਜ ਜਨਮ ਸਥਾਨ ਦੇ ਪਾਸ ਬਣਿਆ ਹੋਇਆ ਹੈ, ਇਹ ਪਾਧੇ ਗੋਪਾਲ ਦਾ ਘਰ ਸੀ। ਉੱਥੇ ਗੁਰੂ ਮਹਾਰਾਜ ਸਾਹਿਬ ਜੀ ਨੂੰ ਉਸ ਵੇਲੇ ਪ੍ਰੇਮ ਦੇ ਨਾਲ ਪਾਧੇ ਦੇ ਪਾਸ ਬਾਬਾ ਕਾਲੂ ਜੀ ਲੈ ਆਏ। ਪਾਧੇ ਦਾ ਨਾਮ ਗੋਪਾਲ ਸੀ, ਦੂਜੇ ਦੇ ਭਰਾ ਦਾ ਨਾਮ ਬੀਰਾ ਸੀ। ਇਹ ਦੋਵੇਂ ਇੱਥੇ ਵਿੱਦਿਆ ਪਾਠਸ਼ਾਲਾ 'ਚ ਪੜ੍ਹਾਇਆ ਕਰਦੇ। ਉਸ ਵਕਤ ਗੁਰੂ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਜੀ ਨੂੰ ਵੇਖ ਕੇ ਸਾਰੇ ਬੱਚੇ ਜਿਵੇਂ ਸੂਰਜ ਨੂੰ ਵੇਖ ਕੇ ਕੌਲ ਖਿੜ ਜਾਂਦਾ ਹੈ, ਬੱਚਿਆਂ ਦੇ ਚਿੱਤ ਖਿੜ ਗਏ ਮਹਾਰਾਜ ਨੂੰ ਵੇਖ ਕੇ। ਸੂਰਜ ਦੀ ਨਿਆਈ ਗੁਰੂ ਸੱਚੇ ਪਾਤਸ਼ਾਹ ਨੂੰ ਦਰਸ਼ਨ ਦਿੱਤੇ ਜਾ ਕੇ ਸਾਰਿਆਂ ਦੀਆਂ ਨਿਗਾਹ ਮਹਾਰਾਜ ਵੱਲ ਲੱਗ ਗਈਆਂ, ਨਵੇਂ ਪਹਿਲੀ ਵਾਰ ਗਏ ਕਰਕੇ। ਉਸ ਵੇਲੇ ਪਾਧੇ ਨੂੰ ਬਾਬਾ ਜੀ ਨੇ ਕੋਈ ਚੌਲ ਦਿੱਤੇ, ਥਾਲੀ ਭਰੀ ਹੋਈ, ਕੁਝ ਰੁਪਇਆ ਦਿੱਤੇ ਤੇ ਕਿਹਾ ਇਹਨਾਂ ਨੂੰ ਵਿੱਦਿਆ ਪੜ੍ਹਾ, 2-4 ਸਾਲਾਂ 'ਚ ਤਕੜੇ ਕਰਦੇ, ਫੇਰ ਤੈਨੂੰ ਧਨ ਦਿਆਂਗਾ। ਪਾਧੇ ਨੂੰ ਸਤਿਕਾਰ ਦੇ ਨਾਲ ਉਸ ਵੇਲੇ ਸਾਧ ਸੰਗਤ ਜੀ ਹਿਸਾਬ ਕਿਤਾਬ ਦੇ ਅੱਖਰ ਲਿਖ ਦਿੱਤੇ ਤੇ ਗੁਰੂ ਮਹਾਰਾਜ ਸਾਹਿਬ ਜੀ ਨੇ ਪਿਤਾ ਪਹਿਲੇ ਦਿਨ ਬਿਠਾਏ ਕਰਕੇ ਉਹ ਚੇਤੇ ਕੀਤੇ। ਦੂਸਰੇ ਦਿਨ ਫੇਰ ਆਏ ਤੇ ਦੂਏ ਦਿਨ ਮਹਾਰਾਜ ਨੂੰ ਪੜ੍ਹਨਾ ਛੱਡਤਾ। ਇਹ ਕਹਿਣ ਲੱਗਾ ਜਿਵੇਂ ਕੱਲ੍ਹ ਪੜ੍ਹੇ ਸੀ ਅੱਜ ਪਹਾੜੇ ਉਸੇ ਤਰ੍ਹਾਂ ਪੜ੍ਹੋ ਹੋ, ਕਿਉਂ ਨਹੀਂ ਪੜ੍ਹਦੇ? ਦੇਖੋ ਜਿਵੇਂ ਹੋਰ ਬੱਚੇ ਪੜ੍ਹਦੇ ਉਹਨਾਂ ਨੂੰ ਵੇਖੋ। ਮਹਾਰਾਜ ਸਾਹਿਬ ਨੇ ਕਿਹਾ ਇਹ ਪਾਧਾ, ਇਹਦੇ ਪੜ੍ਹਨੇ ਕਰਕੇ ਕੀ ਲਾਭ ਹੋਵੇਗਾ, ਇਹ ਅੱਖਰਾਂ ਦਾ ਮਤਲਬ ਕੀ ਹੈ? ਇਹ ਕਹਿਣ ਲੱਗਾ ਅੱਖਰਾਂ ਦਾ ਮਤਲਬ ਤਾਂ ਮੈਨੂੰ ਕੋਈ ਨਹੀਂ, ਮੈਂ ਵਿੱਦਿਆ ਪੜ੍ਹਾਉਣਾ ਹੈ। ਉਸ ਵੇਲੇ ਗੁਰਮੁਖੀ ਗੁਰੂ ਸਾਹਿਬ ਨੇ ਰਚੀ ਹੈ 5 ਸਾਲ ਦੀ ਉਮਰ 'ਚ। ਇਹ ਪੱਟੀ 'ਚ 35 ਅੱਖਰ ਹੈ। ਸ੍ਰੀ ਗੁਰੂ ਅੰਗਦ ਸਾਹਿਬ ਜੀ ਨੇ ਇਹਦੀਆਂ 12-12 ਇੱਕ ਅੱਖਰ ਬਣਾ ਕੇ ਲਗਾ ਬਣਾ ਕੇ ਲਿਖਤ ਅੰਦਰ ਲਿਆਂਦੀ, ਜਨਮ ਸਾਖੀ ਜੋ ਲਿਖੀ ਹੈ ਪ੍ਰਵਿਰਤ ਗੁਰੂ ਅੰਗਦ ਸਾਹਿਬ ਨੇ ਕੀਤੀ ਹੈ ਤੇ ਬਣਾਈ ਗੁਰੂ ਨਾਨਕ ਸਾਹਿਬ ਨੇ 35। ਇਹ ਪੱਟੀ ਉਗਾਹੀ ਹੈ ਇਸ ਗੱਲ ਦੀ, 35 ਅੱਖਰ ਗੁਰਮੁਖੀ ਦੇ ਗੁਰੂ ਸਾਹਿਬ ਜੀ ਨੂੰ ਉਚਾਰਨ ਕੀਤੇ ਹੈ। ਉਸ ਪਾਧੇ ਦੇ ਪ੍ਰਧਾਨ ਗੁਰੂ ਸਾਹਿਬ ਜੀ ਨੇ ਉਪਦੇਸ਼ ਬਖਸ਼ਿਆ ਹੈ।
ਰਾਗ ਆਸਾ ਮਹੱਲਾ ਪਹਿਲਾ। ਪੱਟੀ ਲਿਖੀ।
ਆਸਾ ਰਾਗ ਹੈ, ਪਹਿਲੇ ਪਾਤਸ਼ਾਹ ਉਚਾਰਨ ਕਰਦੇ ਹੈ। ਪੱਟੀ ਅੰਤःਕਰਨ ਰੂਪੀ ਪੱਟੀ ਵਿੱਚ ਇਸ ਉਪਦੇਸ਼ ਨੂੰ ਲਿਖ ਲਈ, ਧਾਰਨ ਕਰ ਲਈ, ਸਰਧਾ ਰੂਪੀ ਫੱਟੀ ਤੇ ਲਿਖਣਾ ਕਰੀ ਇਸ ਗੁਰਾਂ ਦੇ ਉਪਦੇਸ਼ ਨੂੰ ਪ੍ਰੇਮ ਦੀ ਕਲਮ ਦੁਆਰਾ।
ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਸੱਸੈ ਸੋਏ ਸ੍ਰੇਸ਼ਟ ਜਿਨ ਸਾਜੀ।
ਸਾਰਿਆਂ ਦੇ ਪੱਟੀ ਮੱਥੇ ਦੇ ਉੱਤੇ ਲੇਖ ਲਿਖੇ ਹੋਏ ਹੈ। ਇਹਦੇ ਵਿੱਚ ਗੁਰੂ ਮਹਾਰਾਜ ਸਾਹਿਬ ਜੀ ਨੇ ਗੁਰਮੁਖੀ ਦੀ ਪੱਟੀ ਜਿਹੜੀ ਹੈ ਇਹ ਲਿਖਣਾ ਕੀਤੀ। ਇੱਕ ਦੈਤ ਰੂਪ ਪਰਮੇਸ਼ਰ ਓੰਕਾਰ ਸਾਰਿਆਂ ਦਾ ਪ੍ਰਕਾਸ਼ਕ ਸਤਿਗੁਰਾਂ ਦੀ ਕਿਰਪਾ ਕਰਕੇ ਪ੍ਰਾਪਤ ਹੁੰਦਾ ਹੈ।
ਸੱਸੈ ਸੋਏ ਸ੍ਰੇਸ਼ਟ ਜਿਨ ਸਾਜੀ।
ਸਤਿਗੁਰੂ ਜੀ ਕਹਿੰਦੇ ਨੇ ਸ੍ਰੇਸ਼ਟ ਜਨ ਸਾਜੀ, ਹੇ ਪਾਦਾ ਗੋਪਾਲ, ਜਿਸ ਵਾਹਿਗੁਰੂ ਨੇ ਇਹ ਸ੍ਰਿਸ਼ਟੀ ਸਾਜਣਾ ਕੀਤੀ ਹੈ,
ਸਭਨਾ ਸਾਹਿਬ ਏਕ ਭਇਆ।
ਉਹ ਇੱਕੋ ਸੱਸੇ ਸੋਏ ਸਭਨਾ ਸਾਹਿਬ ਏਕ ਪਿਆ। ਉਹ ਸੋ ਪਰਮੇਸ਼ਰ ਜਿਸ ਨੇ ਸ੍ਰਿਸ਼ਟੀ ਸਾਜੀ ਹੈ, ਸਭਨਾ ਦਾ ਸਾਹਿਬ ਸੱਸੇ ਦੁਆਰਾ ਕਹਿੰਦੇ ਹੈ, ਤੇ ਉਹ ਇੱਕ ਪਰਮੇਸ਼ਰ ਹੈ। ਸਾਂਝੀ ਸਤਰ ਦੇ ਥਾਂ ਐੜੇ ਅੱਗੇ ਆਉਣਗੇ ਤੇ ਸੱਸੇ ਅੱਖਰ ਤੋਂ ਪਹਿਲਾਂ ਸ਼ੁਰੂ ਕੀਤੀ ਹੈ, ਉਸ ਤਰ੍ਹਾਂ 35 ਅੱਖਰ ਇਹਦੇ ਚ ਉਚਾਰਨੇ ਹਨ।
ਸੇਵਤ ਰਹੇ ਚਿਤ ਜਿਨ ਕਾ ਲਾਗਾ।
ਸੱਸੇ ਅੱਖਰ ਦੁਆਰਾ ਕਹਿੰਦੇ ਸ੍ਰੇਸ਼ਟ ਜਨ ਸਾਜੀ ਸਭਨਾ ਸਾਹਿਬ ਏਕ ਸੋ ਪਿਆ। ਉਹ ਸਾਰੇ ਦੇ ਇੱਕ ਸਾਹਿਬ ਹੋਇਆ ਹੈ ਆਪ ਮਾਲਕ।
ਸੇਵਤ
ਆਨੰਦ ਸਾਹਿਬ ਦਾ ਪਾਠ ਵੀ ਕਰ ਲਈ ਮਸਲਾ।
ਰਹੇ ਚਿਤ ਜਿਨ ਕਾ ਲਾਗਾ।
ਉਹ ਪਰਮੇਸ਼ਰ ਨੂੰ ਜਿਹੜੇ ਸੇਵਦੇ ਰਹੇ, ਹਰ ਵਕਤ ਭਜਨ ਕਰਦੇ ਰਹੇ ਹੈ, ਉਹ ਸੇਵਾ ਕਰਨ ਵਾਲਾ ਚਿੱਤ ਜਿਨ੍ਹਾਂ ਦਾ ਲੱਗ ਗਿਆ ਮਹਾਰਾਜ ਦੇ ਨਾਮ ਵਿੱਚ, ਉਹ ਹਰ ਵਕਤ ਭਗਤੀ ਦੁਆਰਾ ਸੇਵਨ ਕਰਦੇ ਰਹਿੰਦੇ ਹਨ।
ਆਇਆ ਤਿਨ ਕਾ ਸਫਲ ਭਇਆ।
ਉਹਨਾਂ ਦਾ ਆਇਆ ਹੋਏ ਪਾਦਾ ਜੀ, ਇਹ ਮਨ ਸਫਲਾ ਹੋਇਆ ਹੈ, ਜਨਮ ਧਾਰਿਆ ਹੋਇਆ ਮਨੁੱਖਾ ਜਨਮ।
ਮਨ ਕਾਹੇ ਭੂਲੇ ਮੂੜ ਮਨਾ।
ਉਹ ਬੀਰਾ ਨਾਮੀ ਜਿਹੜਾ ਸੀ ਇਹਦਾ ਭਾਈ, ਉਹ ਕਹਿੰਦੇ ਪੜ੍ਹਦੇ ਕਿਉਂ ਨਹੀਂ ਤੁਸੀਂ? ਤਾਂ ਮਹਾਰਾਜ ਸਾਹਿਬ ਕਹਿੰਦੇ ਹਨ,
ਮਨ ਕਾਹੇ ਭੂਲੇ ਮੂੜ ਮਨਾ।
ਮਨ ਦੇ ਵਿੱਚ ਕਿਸ ਵਾਸਤੇ ਭੁੱਲ ਗਏ ਹੋ ਹੇ ਭਾਈ? ਮੂਰਖਤਾਈ ਵਾਲੇ ਮਨ ਨੇ ਇਸ ਕਰਕੇ ਭੁੱਲ ਗਏ ਹੋ। ਮਨ ਸਿਰੋਮਣੀ ਨੂੰ, ਮਨ ਮੰਤਰ ਨੂੰ, ਮਹਾਰਾਜ ਦੇ ਨੂੰ ਕਿਸ ਵਾਸਤੇ ਭੁੱਲ ਗਏ ਹੋ? ਮੂਰਖਤਾਈ ਵਾਲੇ ਮਨ ਹੋ ਰਹੇ, ਇਸ ਕਰਕੇ ਭੁੱਲ ਗਏ ਹੋ। ਮੂੜ ਸਥਿਤ ਕਿਵੇਂ ਹੋਣਗੇ, ਮਨਾਂ ਨੂੰ ਕਿਵੇਂ ਸਥਿਤ ਕਰੋਗੇ ਜੋ ਸਿਰੋਮਣੀ ਪਰਮੇਸ਼ਰ ਦੇ ਮੰਤਰ ਨੂੰ ਭੁੱਲ ਗਏ ਹੋ?
ਜਬ ਲੇਖਾ ਦੇਵ ਹੈ ਬੀਰਾ ਤਉ ਪੜਿਆ।
ਹੇ ਬੀਰਾ ਨਾਮੇ ਪੰਡਤ ਗੋਪਾਲ ਦੇ ਭਰਾ, ਜਦੋਂ ਹਿਸਾਬ ਕਿਤਾਬ ਦਰਗਾਹ 'ਚ ਦੇਵੇਂਗਾ ਉਦੋਂ ਇਹ ਪੜ੍ਹਿਆ ਤੇਰੇ ਕਿਸ ਕੰਮ ਆਵੇਗਾ? ਉਸ ਵੇਲੇ ਜਿਸ ਪੜ੍ਹਾਈ ਕਰਕੇ ਹਿਸਾਬ ਕਿਤਾਬ ਪਰਸੋਂ ਲੇਖਾ ਨਿਬੜੇ, ਉਹ ਲੇਖਾ ਨਹੀਂ ਪੜ੍ਹਿਆ ਤੂੰ। ਇਸ ਕਰਕੇ ਜਦੋਂ ਹਿਸਾਬ ਕਿਤਾਬ ਦੇਣਾ ਪਿਆ ਉਦੋਂ ਪੜ੍ਹਿਆ ਹੋਇਆ ਤੇਰਾ ਇਹ ਲੇਖੇ ਕਿਸ ਕੰਮ ਆਵੇਗਾ? ਬੀਰਾ ਨਾਮ ਉਸ ਵੇਲੇ ਬੀਰ ਨਾਮ ਲੱਜਿਆ ਦਾ ਹੈ, ਲੱਜਿਆ ਦੇ ਸਹਿਤ ਹੀ ਹੋਵੇਗਾ, ਸ਼ਰਮਿੰਦਗੀ ਦੇ ਸਹਿਤ। ਹਿਸਾਬ ਕਿਤਾਬ ਜੋ ਦੇਣਾ ਪਿਆ ਤੇ ਜਿਸ ਵੇਲੇ ਤੇਰਾ ਪੜਿਆ ਸਰੀਰ ਪੈ ਗਿਆ, ਡਿੱਗ ਪਿਆ ਸਥੂਲ ਸਰੀਰ, ਸੂਖਮ ਸਰੀਰ ਤੇਰਾ ਪਰਲੋਕ ਨੂੰ ਚੱਲਿਆ, ਉਸ ਵੇਲੇ ਕੀ ਹਾਲਤ ਹੋਵੇਗੀ? ਬੀਰਾ ਨਾਮ ਹੈ, ਦੰਦਲ ਪੈ ਜੂਗੀ ਉਹ ਤੇਰੇ, ਬੀੜ ਦੰਦਵੀੜ ਘੁੱਟੀ ਜਾਣੀ, ਦੰਦਲ ਪੈ ਜਾਏਗੀ ਤੇਰੇ ਉਸ ਵੇਲੇ। ਹੇ ਬੀਰਾ ਭਾਈ, ਉਦੋਂ ਤੇਰਾ ਜੋ ਸਰੀਰ ਪੜ ਗਿਆ, ਪੈ ਗਿਆ, ਤੇ ਪੜਿਆ ਤੇਰੇ ਕਿਸ ਕੰਮ ਆਵੇਗਾ? Simran ਨਹੀਂ ਕੀਤਾ ਜੇ ਪਰਮੇਸ਼ਰ ਦਾ।
ਰਹਾਉ। ਈਵੜੀ ਆਦਿ ਪੁਰਖ ਹੈ ਦਾਤਾ,
ਈਵੜੀ ਆਦਿ ਪੁਰਖ ਹੈ ਦਾਤਾ, ਈਵੜੀ ਈੜੀ ਦੁਆਰਾ ਕਹਿੰਦੇ ਹੈ, ਜੋ ਸਾਰੇ ਜਗਤ ਦਾ ਆਦਿ ਰੂਪ ਹੈ ਅਤੇ ਪੂਰਨ ਹੈ ਸਾਰੇ ਥਾਵਾਂ 'ਚ ਤੇ ਸਭਨਾਂ ਨੂੰ ਦਾਤਾਂ ਦੇਣ ਵਾਲਾ ਦਾਤਾ ਹੈ।
ਆਪੇ ਸੱਚਾ ਸੋਈ।
ਉਹ ਆਪ ਹੀ ਆਪੇ ਆਪ ਹੀ ਆਦਿ ਸੱਚ ਜੁਗਾਦਿ ਸੱਚ ਸੋ ਸੱਚਾ ਹੈ ਤ੍ਰਿਕਾਲ ਆਦਿ ਰੂਪ।
ਇਹਨਾਂ ਅੱਖਰਾਂ ਮਹਿ ਜੋ ਗੁਰਮੁਖ ਬੂਝੈ,
ਇਹ ਜਿਹੜੇ ਅਸੀਂ ਗੁਰਮੁਖੀ ਦੇ ਅੱਖਰ ਰਚ ਰਹੇ ਹਾਂ, ਇਹਨਾਂ ਵਿੱਚ ਜਿਹੜਾ ਗੁਰਮੁਖ ਬਣ ਕੇ ਸਮਝੇਗਾ, ਇਹ ਜਿਹੜੇ ਅੱਖਰਾਂ ਦੁਆਰਾ ਉਪਦੇਸ਼ ਦੇ ਰਹੇ ਹੈ, ਇਹਨਾਂ ਖਰਮ ਤੋਂ ਰਹਿਤ ਗਿਆਨ ਦੇ ਅੱਖਰਾਂ ਦੁਆਰਾ ਜੋ ਉਪਦੇਸ਼ ਦੇ ਰਹੇ ਨੇ, ਜਿਹੜਾ ਗੁਰਮੁਖ ਸਮਝੇਗਾ
ਤਿਸ ਸਿਰ ਲੇਖ ਨਾ ਹੋਈ।
ਉਹਦੇ ਸਿਰ ਦੇ ਉੱਤੇ ਫਿਰ ਜੰਮਣ ਮਰਨ ਦਾ ਹਿਸਾਬ ਕਿਤਾਬ ਦਾ ਲੇਖ ਨਹੀਂ ਹੋਵੇਗਾ, ਉਹ ਮੁਕਤ ਹੋ ਜਾਏਗਾ। ਜਿਹੜਾ ਗੁਰਮੁਖ ਬਣ ਕੇ ਬੁੱਝੇ ਇਹਨਾਂ ਅੱਖਰਾਂ ਚੋਂ, ਤਿਸ ਪਰਮੇਸ਼ਰ ਦੇ ਸਿਰ 'ਚ ਕੋਈ ਲੇਖ ਨਹੀਂ, ਆਪ ਉਹਦੇ ਕੁਦਰਤ ਕਰ ਦੇਖੈ। ਅਤੇ ਜਿਹੜਾ ਸਮਝਣ ਵਾਲਾ ਹੈ ਉਹਦੇ ਸਿਰ ਤੇ ਫਿਰ ਜੰਮਣ ਮਰਨ ਦਾ ਲੇਖ ਨਹੀਂ ਹੋਵੇਗਾ, ਮੁਕਤ ਹੋ ਜਾਏਗਾ।
ਊੜੈ ਉਪਮਾ ਤਾ ਕੀ ਕੀਜੈ,
ਊੜੇ ਦੁਆਰਾ ਉਚਾਰਨ ਕਰਦੇ ਮਹਾਰਾਜ ਸਾਹਿਬ ਭਾਈ ਊੜਾ ਇਉਂ ਕਹਿੰਦਾ ਹੈ, ਉਪਮਾ ਉਸ ਪਰਮੇਸ਼ਰ ਦੀ ਕਰਨਾ ਕਰੀਏ ਜਿਸ ਵਾਹਿਗੁਰੂ ਦਾ ਅੰਤ ਆਰ ਪਾਰ ਕਿਸੇ ਨੂੰ ਪਾਇਆ ਨਹੀਂ ਹੈ, ਲੋਕ ਪਰਲੋਕ ਕਰਕੇ।
ਜਾ ਕਾ ਅੰਤ ਨਾ ਪਾਇਆ। ਸੇਵਾ ਕਰਹਿ ਸੇਈ ਫਲ ਪਾਵਹਿ,
ਜਿਹੜੇ ਸੇਵਾ ਭਗਤੀ ਕਰਦੇ ਹੈ ਉਹੀ ਬ੍ਰਹਮ ਗਿਆਨ ਰੂਪੀ ਫਲ ਆਤਮਾਨੰਦ ਨੂੰ ਪਾਉਂਦੇ ਹਨ।
ਜਿਨੀ ਸੱਚ ਕਮਾਇਆ।
ਸੇਵਾ ਕੀ ਹੈ ਜੀ? ਕਹਿੰਦੇ ਜਿਹਨਾਂ ਨੇ ਸੱਚ ਨਾਮ ਨੂੰ ਕਮਾਉਣਾ ਕੀਤਾ ਹੈ ਮਨ ਬਾਣੀ ਸਰੀਰ ਕਰਕੇ।
ਗੰਗਾ ਗਿਆਨ ਬੂਝੈ ਜੇ ਕੋਈ,
ਨੰਗੇ ਅੱਖਰ ਨੂੰ ਉਚਾਰਨ ਕਰਦੇ ਆ, ਨੰਗੇ ਅੱਖਰ ਦੁਆਰਾ ਕਹਿੰਦੇ ਜੇ ਕੋਈ ਭਾਈ ਗਿਆਨ ਪਰਮੇਸ਼ਰ ਦਾ ਸਮਝ ਲਵੇ, ਗੁਰਾਂ ਤੋਂ ਪੁੱਛ ਲਵੇ, ਬੁੱਝ ਲਵੇ,
ਪੜਿਆ ਪੰਡਤ ਸੋਈ।
ਉਹ ਪੜ੍ਹਿਆ ਹੋਇਆ ਵਿਦਿਆਰਥੀ ਹੈ ਤੇ ਪੰਡਤ ਵਿਦਵਾਨ ਵੀ ਸੋਈ ਉਹ ਹੈ। ਉਹ ਪੜ੍ਹਿਆ ਹੋਇਆ ਪੰਡਤ, ਐਵੇਂ ਪੰਡਤ ਨਾਮ ਕਈਆਂ ਨੂੰ ਪੜ੍ਹਨ ਦਾ ਰੱਖ ਦਿੰਦੇ ਹੈ, ਉਹ ਪੜ੍ਹਿਆ ਹੋਇਆ ਵਿਦਵਾਨ ਜਾਣਿਆ ਜਾਂਦਾ ਹੈ।
ਸਰਬ ਜੀਆ ਮਹਿ ਏਕੋ ਜਾਣੈ,
ਜਿਹੜਾ ਸਾਰਿਆਂ ਜੀਆਂ 'ਚ, ਖੱਤਰੀਆਂ ਬਾਹਮਣਾਂ 'ਚ, ਸੂਦਾਂ 'ਚ, ਬੈਸਾਂ 'ਚ, ਚੰਡਾਲਾਂ 'ਚ, ਸਾਰੇ 'ਚ ਇੱਕ ਪਰਮੇਸ਼ਰ ਨੂੰ ਜਾਣਦਾ ਹੈ।
ਤਾ ਹਉਮੈ ਕਹੈ ਨਾ ਕੋਈ।
ਫੇਰ ਭਾਈ ਹਉਮੈ ਜਿਹੜੀ ਮੈਂ ਬ੍ਰਾਹਮਣ ਹਾਂ, ਮੈਂ ਛਤਰੀ ਹਾਂ, ਇਹ ਹੰਗਤਾ ਨੂੰ ਨਹੀਂ ਕੋਈ ਕਹਿ ਸਕਦਾ, ਫੇਰ ਹੰਗਤਾ ਇਹ ਮਿਟ ਜਾਂਦੀ ਹੈ।
ਕੱਕੈ ਕੇਸ ਪੁੰਡਰ ਜਬ ਹੂਏ,
ਬਿਰਧ ਅਵਸਥਾ ਦੀ ਹਾਲਤ ਦੱਸਦੇ ਫਰਮਾਉਂਦੇ ਹਨ।
ਕੱਕੈ ਕੇਸ ਪੁੰਡਰ ਜਬ ਹੂਏ।
ਕੱਕੇ ਅੱਖਰ ਦੁਆਰਾ ਕਹਿੰਦੇ ਜਿਸ ਵੇਲੇ ਪੁੰਡਰ ਨੌ ਚਿੱਟੇ ਕਵਲ ਵਰਗੇ ਕੇਸ ਹੋ ਗਏ, ਪੁੰਡਰ ਚਿੱਟੇ ਕਵਲ ਦਾ ਵਾਚਕ ਸਮਝਣਾ,
ਵਿਣ ਸਾਬੂਣੈ ਉਜਲਿਆ।
ਉਸ ਵੇਲੇ ਬਿਨਾਂ ਸਬੂਣ ਲਾਉਣ ਤੋਂ ਚਿੱਟੇ ਹੋ ਜਾਣਗੇ। ਸਬੂਣ ਨਾਲ ਚਿੱਟੇ ਕਰਨ ਦੀ ਕੋਸ਼ਿਸ਼ ਨਹੀਂ ਪਵੇਗੀ, ਸਬੂਣ ਤੋਂ ਬਗੈਰ ਹੀ ਚਿੱਟੇ ਧੌਲੇ ਕੇਸ ਹੋ ਜਾਣਗੇ।
ਜਮ ਰਾਜੇ ਕੇ ਹੇਰੂ ਆਏ,
ਉਹ ਜਿਹੜੇ ਚਿੱਟੇ ਕੇਸ ਹੈ ਉਹ ਨਾ ਸਮਝੀ ਤੂੰ ਵੀ ਮੇਰੇ ਅਕ ਜੀ ਨਜ਼ਲੇ ਨਾਲ ਕਈਆਂ ਦੇ ਸਿਰ ਦੇ ਵਾਲ ਚਿੱਟੇ ਹੋ ਜਾਂਦੇ ਹੈ, ਇਉਂ ਨਾ ਵਹਿਮ ਕਰੀ, ਉਹ ਤਾਂ ਇਉਂ ਹੈ। ਮਹਾਰਾਜ ਕਹਿੰਦੇ
ਜਮ ਰਾਜੇ ਕੇ ਹੇਰੂ ਆਏ।
ਉਹ ਜਮ ਰਾਜਾ ਦੇ ਹੇਰੂ ਨੌ ਸੇਲੂ ਆਏ ਹੈ, ਜਿਹੜੇ ਸੱਲ ਕੇ ਲੈ ਜਾਣ ਵਾਲੇ, ਦੁੱਖ ਦੇ ਕੇ ਲੈ ਜਾਣ ਵਾਲੇ, ਸੇਲੂ ਸੇਲਿਆਂ ਵਾਲੇ, ਨੇਜਿਆਂ ਵਾਲੇ। ਸੇਲੂ ਨਾਮ ਹੇਰੂ ਦਾ, ਨਜ਼ਰ 'ਚ ਰੱਖਣ ਵਾਲੇ, ਜਿਵੇਂ ਖੁਫੀਆ ਪੁਲਿਸ ਦੇ ਆਦਮੀ ਹੁੰਦੇ ਹੈ, ਐ ਦੇਖਣ ਵਾਲੇ ਪਹਿਲਾਂ ਪਹੁੰਚਾਤੇ ਧੌਲੇ ਜਿਹੜੇ ਭੇਜੇ ਹੈ। ਜਮ ਰਾਜਾ ਨੂੰ ਸੁਨੇਹਾ ਭੇਜਤਾ ਹੈ, ਦੂੜਾ ਆਇਓ ਜਮਾ ਤਮਾ ਜਿਵੇਂ ਹੈ, ਇਹ ਦੇਖਣ ਵਾਲੇ ਆਏ ਹਨ, ਨਿਗਰਾਨੀ 'ਚ ਰੱਖਣ ਵਾਲੇ, ਕਿ ਹੁਣ ਇਹਦੀ ਮੌਤ ਆ ਜਾਣੀ ਹੈ।
ਮਾਇਆ ਕੈ ਸੰਗਲ ਬੰਧ ਲਿਆ।
ਤੂੰ ਭਾਈ ਇਹੀ ਜਿਹੀ ਹਾਲਤ ਹੈ, ਜਿੰਨਾ ਤੂੰ ਬੁੜਾ ਹੁੰਦਾ ਉਹਨਾਂ ਮਾਇਆ ਦੇ ਸੰਗਲ ਬਾਹਲੇ ਬੰਨ੍ਹ ਲਏ, ਬਾਹਲਾ ਮੋਹ ਰੂਪੀ ਸੰਗਲ ਪਾਈ ਬੈਠਾ। ਜਿਵੇਂ ਜਿਵੇਂ ਸਰੀਰ ਪੁਰਾਣਾ ਹੁੰਦਾ ਜਾਂਦਾ ਉਵੇਂ ਮਾਇਆ ਦੇ ਸੰਗਲ ਪਾਈ ਜਾਂਦਾ, ਬਾਹਲਾ ਮੋਹ ਕਰਦਾ, ਬਾਹਲੀ ਜੋੜਦਾ ਹੈ। ਇਸ ਪ੍ਰਕਾਰ ਮਾਇਆ ਕੇ ਸੰਗਲ ਬੰਨ੍ਹ ਲਿਆ। ਮਾਇਆ ਦੇ ਤਾਂ ਹੀ ਐਂ ਬੰਨ੍ਹ ਲਿਆ ਜਿਵੇਂ ਸੰਗਲ ਨਾਲ ਬੰਨ੍ਹ ਲਈਦਾ। ਇਹ ਮਾਇਆ ਵਿੱਚ ਲੱਗਾ ਕਰਕੇ ਜਮਦੂਤਾਂ ਨੇ ਤੈਨੂੰ ਸੰਗਲ ਨਾਲ ਬੰਨ੍ਹ ਲੈਣਾ। ਉਹ ਸੰਗਲ ਦਿਸਣੇ ਨਹੀਂ, ਉਹ ਮੈਕੀ ਸੰਗਲ ਹੈ। ਮੈਕੀ ਰਚਨਾ ਜਿਵੇਂ ਹੁੰਦੀ ਹੈ ਨਟ ਦੀ, ਇਸ ਪ੍ਰਕਾਰ ਦੇ ਮੈਕੀ ਬਣਾਏ ਹੋਏ ਮਾਇਆ ਦੇ ਸੰਗਲ ਹੈ। ਉਹ ਰੂਹ ਨੂੰ ਦਿਸਣਗੇ ਜਿਹੜਾ ਬੱਝ ਜਾਏਗਾ, ਦੂਏ ਕੋਲੇ ਬੈਠੇ ਰਹਿਣਗੇ, ਦਿਸਣੇ ਨਹੀਂ। ਇਸ ਪ੍ਰਕਾਰ ਮੈਕੀ ਬੰਧਨਾਂ 'ਚ ਬੰਨ੍ਹ ਲਿਆ, ਸੰਗਲਾਂ ਨਾਲ ਬੰਨ੍ਹ ਲਿਆ, ਤੈਨੂੰ ਕੈਦੀ ਕਰ ਲਿਆ।
ਖੱਖੈ ਖੁੰਦਕਾਰ ਸਾਹ ਆਲਮ।
ਖੱਖੇ ਅੱਖਰ ਦੁਆਰਾ ਕਹਿੰਦੇ ਹਨ ਉਹ ਸ਼ਾਹ ਪਾਤਸ਼ਾਹ ਆਲਮ ਸੰਸਾਰ ਦਾ ਪਾਤਸ਼ਾਹ ਹੈ। ਉਹ ਕੈਸਾ ਖੁੰਦਕਾਰ, ਜਿਵੇਂ ਖੁੰਦਕਾਰ ਧੋਬੀ ਦਾ ਪਟੜਾ ਹੁੰਦਾ ਹੈ, ਉਹਦਾ ਆਸਰਾ ਕੀਲਾ ਹੁੰਦਾ ਹੈ। ਇਸ ਪ੍ਰਕਾਰ ਪਰਮੇਸ਼ਰ ਦਾ ਨਾਮ ਭਾਈ ਆਸਰਾ ਹੈ। ਸ਼ਾਹ ਜੋ ਪਰਮੇਸ਼ਰ ਹੈ ਆਲਮ ਸੰਸਾਰ ਦਾ ਮਾਲਕ, ਉਹਦਾ ਨਾਮ ਜਿਹੜਾ ਖੁੰਦਕਾਰ ਧੋਬੀ ਦੇ ਪਟੜੇ ਦਾ ਜਿਵੇਂ ਕਿੱਲਾ ਆਸਰਾ ਹੁੰਦਾ ਹੈ, ਐਂ ਭਾਈ ਇਹ ਪਟੜੇ ਦੀ ਨਹੀਂ ਦੇਹ ਹੈ। ਉਹ ਚੇਤਨ ਮਹਾਰਾਜ ਦਾ ਜਿਹੜਾ ਆਪ ਹੈ, ਉਹ ਖੁੰਦਕਾਰ ਕਿੱਲੇ ਦੀ ਨਹੀਂ, ਆਸਰੇ ਦੀ ਨਿਆਈ ਹੈ।
ਕਰ ਖਰੀਦ ਜਿਨ ਖਰਚ ਦੀਆ।
ਖੁੰਦਕਾਰ ਨਾਮ ਫਾਰਸੀ 'ਚ ਸੱਤਾਂ ਵਲਾਇਤਾਂ ਦੇ ਬਾਦਸ਼ਾਹ ਦਾ ਨਾਂ ਹੁੰਦਾ ਹੈ। ਇਸ ਕਰਕੇ ਹਜ਼ੂਰ ਕਹਿੰਦੇ ਹਨ,
ਖੱਖੈ ਖੁੰਦਕਾਰ ਸਾਹ ਆਲਮ।
ਖੱਖੇ ਅੱਖਰ ਦੁਆਰਾ ਕਹਿੰਦੇ ਖੁੰਦਕਾਰ ਇਹ ਸ਼ਾਹ ਆਲਮ, ਇਹ ਆਲਮ ਸੰਸਾਰ ਦਾ ਵੀ ਪਾਤਸ਼ਾਹ ਹੈ। ਸੱਤਾਂ ਵਲਾਇਤਾਂ ਉਤਲਿਆਂ ਲੋਕਾਂ ਸੱਤਾਂ ਦਾ, ਸੱਤਾਂ ਪਤਾਲਾਂ ਦਾ ਵੀ ਉਹ ਬਾਦਸ਼ਾਹ ਹੈ।
ਕਰ ਖਰੀਦ ਜਿਨ ਖਰਚ ਦੀਆ।
ਜਿਸ ਪਰਮੇਸ਼ਰ ਨੂੰ ਭਾਈ ਖਰੀਦ ਕਰਕੇ ਉਤਪੰਨ ਕਰਕੇ ਸਾਰੇ ਸਿੱਟਾਂ ਨੂੰ ਉਤਪੰਨ ਕੀਤਾ, ਪਰਾਰਬਧ ਦੀ ਇਹਦੀ ਪੂੰਜੀ ਕਰਕੇ ਖਰੀਦੇ ਹੈ। ਜਿੰਨੀ ਸੰਚਿਤ ਕਰਮਾਂ ਨਾਲ ਪਰਾਰਬਧ ਬਣੀ, ਉਸ ਤਰ੍ਹਾਂ ਦੇ ਦੇ ਜੀਆਂ ਨੂੰ ਖਰੀਦਣ ਨੂੰ ਮਿਲੇ ਕਿ ਇੰਨੇ ਸਾਲ ਜੀਓਗੇ, ਇੰਨਾ ਸੁੱਖ ਭੋਗੋਗੇ, ਇੰਨਾ ਦੁੱਖ ਭੋਗੋਗੇ।
ਇਹ ਪਰਾਰਬਧ ਕਰਕੇ ਇਹ ਸਰੀਰ ਮਿਲੇ ਖਰੀਦਣੇ ਕੀਤੇ ਹੈ ਸਾਰਿਆਂ ਨੇ ਸੂਖਮ ਸਥੂਲ ਕਾਰਨ ਦੇਹਾਂ ਦੇ ਤਾਈਂ।
ਬੰਧਨ ਜਾ
ਨਹੀਂ ਅਰਥ ਰਹਿ ਗਿਆ ਜਿਨ ਖਰਚ ਦਿਆ,
ਜਿਨ ਖਰਚ ਦੀਆ ਕਰ ਖਰਚ ਦੀਆ।
ਖਰੀਦ ਕਰਕੇ ਵੀ ਪੈਦਾ ਕਰਕੇ ਫਿਰ
ਖੱਖੈ ਖੱਖੈ ਖੁੰਦਕਾਰ ਸਾਹ ਆਲਮ।
ਖੱਖੇ ਖਰਦਾਰਾ ਕਹਿੰਦੇ ਖੁੰਦਕਾਰ ਸੱਤਾਂ ਬਲੈਤਾਂ ਦਾ ਉਹ ਪਾਤਸ਼ਾਹ ਹੈ, ਆਲਮ ਕੁੱਲ ਸੰਸਾਰ ਦਾ ਬਾਦਸ਼ਾਹ ਹੈ, ਚੱਕਰਵਰਤੀ ਪਾਤਸ਼ਾਹ ਦੀ ਨਿਆਈ ਹੈ।
ਕਰ ਖਰੀਦ ਕਰ ਖਰੀਦ ਜਿਨ ਖਰਚ ਦੀਆ।
ਖਰੀਦਣਾ ਕੀ ਕੀਤਾ ਜਿਹੜਾ ਉਤਪੰਨ ਕੀਤੇ ਹੈ ਤੇ ਖਰਚ ਦਿੱਤਾ, ਪਾਲਣਾ ਪੋਸਣਾ ਜਿਹੜੀ ਕੀਤੀ ਪਰਾਲਬਧ ਬਣਾਤੀ ਵੀ ਇੰਨੇ ਸਾ ਪਹਿਲੋਂ ਦੇ ਤਾਂ ਰੀਕ ਸੰਬਾਹਾ, ਪਿੱਛੋਂ ਦੇ ਤਾਂ ਜਮ ਤੋਂ ਪਾਹਾ।
ਬੰਧਨ ਜਾ ਕੈ ਸਭ ਜਗ ਬਾਧਿਆ।
ਇਹ ਜਿਸ ਪਰਮੇਸ਼ਰ ਦੇ ਹੁਕਮ ਰੂਪੀ ਬੰਨਣ 'ਚ ਸਾਰਾ ਜਗਤ ਬੰਧੇਜ ਬੱਝਿਆ ਹੋਇਆ, ਜਿੰਨਾ ਜਿਉਣਾ, ਜਿੰਨੀ ਉਮਰ ਭੋਗਣੀ ਹੈ, ਜਿੰਨਾ ਜਸ ਅਪ ਜਪ ਜਸ ਸੁਖ ਦੁੱਖ ਹੈ, ਇਸ ਹੁਕਮ ਰੂਪੀ ਬੰਨਣ 'ਚ ਸਾਰਾ ਜਗਤ ਜਿਹਦੇ ਬੰਨਿਆ ਹੋਇਆ।
ਅਵਰੀ ਕਾ ਨਹੀਂ ਹੁਕਮ ਪਿਆ।
ਬੰਧਨ ਬੰਧੇਜ ਵਿੱਚ ਨਿਯਮ ਵਿੱਚ ਜਿਸ ਨੇ ਸਾਰੇ ਜਗਤ ਨੂੰ ਬੰਨ੍ਹ ਕੇ ਰੱਖਿਆ ਹੈ, ਜਿੰਨੀ ਜਿੰਨੀ ਉਮਰ ਹੈ ਉਨੀ ਭੋਗਣੀ ਹੈ, ਵੱਧ ਕਿਸੇ ਨੂੰ ਭੋਗਣੀ ਨਹੀਂ। ਇਹ ਕਾਰ ਰੂਪੀ ਬੰਨਣ ਪਾ ਕੇ ਸਾਰਾ ਜਗ ਜਿਸ ਨੂੰ ਬੰਨ੍ਹ ਛੱਡਿਆ ਹੈ,
ਅਵਰੀ ਕਾ ਨਹੀਂ ਹੁਕਮ ਪਿਆ।
ਇਹ ਪਰਮੇਸ਼ਰ ਦੇ ਉੱਤੇ ਹੋਰ ਕਿਸੇ ਦਾ ਹੁਕਮ ਨਹੀਂ ਪੈਂਦਾ ਤੇ ਉਸ ਪਰਮੇਸ਼ਰ ਦਾ ਹੁਕਮ ਨਹੀਂ ਕਿਸੇ ਤੇ ਚੱਲਦਾ, ਉਸੇ ਦੇ ਹੁਕਮ ਅਨੁਸਾਰ ਹੀ ਸਭ। ਅੰਤ ਮਰੇ ਪਛਤਾਪ ਪ੍ਰਿਥੀ ਪਰ ਜੇ ਜਗ ਮੇ ਅਵਤਾਰ ਕਹਾਏ, ਸਾਰਿਆਂ ਨੂੰ ਕੂਚ ਕਰਨਾ ਪੈਂਦਾ ਹੈ, ਉਸ ਤੋਂ ਬਿਨਾਂ ਹੋਰ ਕਿਸੇ ਦਾ ਹੁਕਮ ਨਹੀਂ ਕਿਸੇ ਤੇ ਪਿਆ ਹੈ।
ਗੱਗਾ ਗੋਏ ਗਾਏ ਜਿਨ ਛੋਡੀ।
ਗੱਗੇ ਅੱਖਰ ਦੁਆਰਾ ਕਹਿੰਦੇ ਨੇ ਇਹ ਭਾਈ ਗੋਏ ਗਾਏ ਜਿਨ ਛੋਡੀ, ਜਿਨ ਗੋਏ ਨਾ ਬਾਣੀ ਦਾ, ਬਾਣੀ ਗਾਉਣੀ ਛੱਡਤੀ ਜਿਨ੍ਹਾਂ ਨੂੰ ਬਾਣੀ ਨਹੀਂ ਪੜ੍ਹਦੇ।
ਗੱਲੀ ਗੋਬਿੰਦ ਗਰਭ ਭਇਆ।
ਸੱਚੇ ਪਾਤਸ਼ਾਹ ਦੀ ਬਾਣੀ ਜਿਹੜੀ ਗੋਬਿੰਦ ਦੀ ਹੈ, ਜਿਹਨੇ ਗਾਉਣੀ ਛੱਡਤੀ, ਕਦੇ ਵੀ ਬਾਣੀ ਪੜ੍ਹਦੇ ਨਹੀਂ ਨਾ ਸੁਣਦੇ। ਇਹੋ ਜਿਹਾ ਜੀਵਨ ਹੈ ਜਿਨ੍ਹਾਂ ਦਾ ਇੰਨਾ ਐਡੇ ਬੇਮੁਖ ਹੋ ਗਏ ਹੈ। ਜੈ ਤਨ ਬਾਣੀ ਬਿਸਰ ਜਾਏ, ਜਿਉ ਪੱਕਾ ਰੋਗੀ ਬੱਲਾਏ।
ਗੱਲੀ ਗੋਬਿੰਦ ਗਰਭ ਭਇਆ।
ਗੱਲਾਂ ਦੇ ਨਾਲ ਗੋਬਿੰਦ ਬਣਿਆ ਫਿਰਦਾ, ਕਹਿੰਦੇ ਅਹੰ ਬ੍ਰਹਮਾਸਮੀ ਨਿਸੰਗ ਭੋਗ ਲక్ష్ਮੀ, ਅਹੰ ਬ੍ਰਹਮ ਅਕਰੇ ਨਿਸੰਗ ਖਾ ਬੱਕਰੇ, ਸਾਨੂੰ ਕੋਈ ਪਾਪ ਨਹੀਂ। ਇੱਕ ਨਿਹੰਗ ਸੋ ਮਿਲਿਆ ਦਮਨਵੇਂ ਸਾਹਿਬ, ਕਹਿੰਦਾ 100 ਬੱਕਰਾ ਮਾਰ ਦਈਏ ਸਾਨੂੰ ਪਾਪ ਹੀ ਨਹੀਂ ਲੱਗਦਾ। ਵਾਹ ਵੀ ਵਾਹ, ਇਸ ਪ੍ਰਕਾਰ ਦੇ ਹਨਗੇ ਕਈ। ਹਾਂਜੀ,
ਗੱਲੀ ਗੋਬਿੰਦ ਗਰਭ ਭਇਆ।
ਉਹ ਗੱਲਾਂ ਦੇ ਵਿੱਚ ਗੋਬਿੰਦ ਬਣੇ ਬੈਠੇ ਐ, ਇੰਨਾ ਗਰਵ ਹੰਕਾਰ ਹੋ ਗਿਆ, ਕਹਿੰਦੇ ਅਸੀਂ ਬ੍ਰਹਮ ਹੈ, ਹੁਣ ਸਾਨੂੰ ਕੌਣ ਲੇਖਾ ਮੰਗ ਸਕਦਾ।
ਘੜ ਭਾਂਡੇ ਜਿਨ ਆਵੀ ਸਾਜੀ।
ਜਿਸ ਵਾਹਿਗੁਰੂ ਨੇ ਇਸ ਸੰਸਾਰ ਦੇ ਸਰੀਰ ਭਾਂਡੇ ਘੜੇ ਐ, ਜਿਸ ਨੂੰ ਮਾਤਾ ਦੇ ਗਰਭ ਰੂਪੀ ਆਵੀ ਚ ਸਾਜੇ ਐ,
ਚਾੜਨ ਵਾਹੈ ਤਈ ਕੀਆ।
ਉਸ ਪਰਮੇਸ਼ਰ ਨੇ ਚੜ੍ਹਾਈ ਕਰਾਉਣ ਵਾਲਾ ਕਾਲ ਉਹਨੇ ਤੇ ਮੁਕਰਰ ਕਰਤਾ ਹੈ ਵੀ ਕਾਲ ਚ ਆਓ ਤੇ ਜਾਓ, ਜੰਮੋ ਮਰੋ, ਹਰ ਵਕਤ ਉਹਨਾਂ ਦੇ ਤੇ ਸਿਰ ਤੇ ਕਾਲ ਖੜਾ ਰਹਿੰਦਾ। ਇਹੀ ਜਿਹੀ ਹਾਲਤ ਹੈ ਜਿਹੜੇ ਬੇਮੁਖ ਹਨਗੇ।
ਘੱਗੈ ਘੜ ਭਾਂਡੇ ਜਿਨ ਆਵੀ ਸਾਜੀ।
ਇਹੋ ਫਿਰ ਪਹਿਲੀ ਗੱਗੇ
ਗੱਗੈ ਗੋਏ ਗਾਏ ਜਿਨ ਛੋਡੀ।
ਗੱਗੇ ਅੱਖਰ ਦੁਆਰਾ ਕਹਿੰਦੇ ਹਨ ਭਾਈ, ਜਿਨ੍ਹਾਂ ਨੇ ਗੋਏ ਬਾਣੀ ਨੂੰ ਗਾਇਆ ਹੈ, ਬਾਣੀ ਨੂੰ ਗਾ ਕੇ ਜਿਹਨਾਂ ਹਉਮੈ ਛੱਡਤੀ ਹੈ, ਦੇਹ ਦੀ ਹੰਗਤਾ ਤਿਆਗ ਦਿੱਤੀ ਹੈ।
ਗੱਲੀ ਗੋਬਿੰਦ ਗਰਭ ਭਇਆ।
ਅਤੇ ਗੱਲਾਂ ਦੁਆਰਾ ਗੋਬਿੰਦ ਪਰਮੇਸ਼ਰ ਦੇ ਸਰਵਣ ਦੁਆਰਾ ਸਗਰਭਤ ਚਿੱਤ ਹੋ ਗਿਆ, ਜਿਨ੍ਹਾਂ ਦਾ ਸਰਵਣ, ਜਿਨ੍ਹਾਂ ਦੀ ਸੁਮਤੀ ਨੂੰ ਧਾਰਨ ਕਰ ਲਿਆ, ਸਰਵਣ ਗਿਆਨ ਨੂੰ, ਮੰਨਣ ਗਿਆਨ ਨੂੰ, ਇਹ ਸਗਰਭਤ ਹੋ ਗਈ। ਗੁਰਾਂ ਦੇ ਮਹਾਂਵਾਕ ਨੂੰ ਧਾਰਨ ਕਰਨਾ ਰੂਪ ਸਹਿਤ ਗਰਭ ਦੇ ਹੋ ਗਈ ਹੈ। ਗਿਆਨ ਰੂਪੀ ਪੁੱਤਰ ਪੈਦਾ ਕਰਨ ਵਾਸਤੇ ਇਹ ਗੱਲਾਂ ਦੇ ਸਹਿਤ ਜਿਨ੍ਹਾਂ ਦੀ ਸੁਮਤੀ ਸੁਗਰਭਤ ਹੋ ਗਈ, ਧਾਰਨਾ ਸਹਿਤ ਹੋ ਗਈ ਹੈ।
ਘੜ ਭਾਂਡੇ ਜਿਨ ਆਵੀ ਸਾਜੀ।
ਅਤੇ ਘੜ ਭਾਂਡੇ ਜਿਹਨੇ ਆਵੀ ਸਾਜੀ, ਜਿਸ ਵਾਹਿਗੁਰੂ ਨੇ ਇਹ ਸਰੀਰਾਂ ਰੂਪੀ ਭਾਂਡੇ ਘੜੇ ਹੈ ਚੇਤਨ, ਤੇ ਜਿਸ ਆਵੀ ਸਾਜੀ ਹੈ ਜੜ ਜਿੰਨੇ ਜੀ ਹੈ ਸਾਰੇ।
ਚਾੜਨ ਵਾਹੈ ਤਈ ਕੀਆ।
ਅਤੇ ਜਿਹੜਾ ਚੜ੍ਹਾਈ ਕਰਨ ਵਾਲਾ, ਕਾਲ ਕਰਨ ਵਾਲਾ ਹੈ, ਇਸ ਪਰਮੇਸ਼ਰ ਨੇ ਉਹਨਾਂ ਨੂੰ ਆਪ ਦਾ ਸਰੂਪ ਕਰ ਲਿਆ। ਉਹ ਤਿੰਨਾਂ ਦੇ ਨਾਲ ਹੀ ਆਪ ਦਾ ਸਰੂਪ ਬਣਾ ਲਿਆ। ਵਾਹ ਪ੍ਰੇਰਕ ਪਰਮੇਸ਼ਰ ਨੇ ਜੰਮਣ ਮਰਨ ਤੋਂ ਰਹਿਤ ਕਰ ਲਏ। ਅਤੇ ਜਿਨ੍ਹਾਂ ਆਦਮੀਆਂ ਨੂੰ ਪਹਿਲੀ ਅਰਥ ਵਿੱਚ ਹੋਰ ਸੁਣੋ ਇੱਕ,
ਗੱਗੈ ਗੋਏ ਗਾਏ ਜਿਨ ਛੋਡੀ।
ਜਿਨ੍ਹਾਂ ਨੂੰ ਪਰਮੇਸ਼ਰ ਦੀ ਬਾਣੀ ਗਾਉਣੀ ਛੱਡ ਦਿੱਤੀ ਹੈ,
ਗੱਲੀ ਗੋਬਿੰਦ ਗਰਭ ਭਇਆ।
ਗੱਲਾਂ ਨਾਲ ਹੀ ਰੱਬ ਬਣ ਗਏ, ਏਡਾ ਹੰਕਾਰ ਹੋ ਗਿਆ।
ਘੜ ਭਾਂਡੇ ਜਿਨ ਆਵੀ ਸਾਜੀ।
ਭਾਂਡੇ ਕਿਨ ਘੜੇ ਬਰਮਾ ਜੀ ਨੇ, ਤੇ ਆਵੀ ਸਾਜੀ ਵਿਸ਼ਨੂੰ ਜੀ ਨੂੰ ਪਾਲਣਾ ਦੀ।
ਚਾੜਨ ਵਾਹੈ ਤਈ ਕੀਆ।
ਚੜ੍ਹਾਈ ਕਰਾਉਣ ਵਾਲਾ ਕੌਣ ਹੈ? ਸ਼ਿਵ ਜੀ। ਇਹਨਾਂ ਨੂੰ ਤੈਨਾਤ ਕਰਤਾ, ਉਹਨਾਂ ਤੇ ਜ਼ਬਰਦਸਤ ਹੁਕਮ ਦੇ ਕੇ ਮੁਕਰਰ ਕਰਤਾ ਕਿ ਇਹਨਾਂ ਨੂੰ ਜਮਾਉਂਦੇ ਰਹੋ, ਮਾਰਦੇ ਰਹੋ, ਪਾਲਦੇ ਰਹੋ। ਉਹਨਾਂ ਦੇ ਉੱਤੇ ਐਸਾ ਹੁਕਮ ਚੜ੍ਹ ਗਿਆ, ਐਸੀ ਹਾਲਤ ਉਹਨਾਂ ਦੀ ਹੋ ਰਹੀ ਹੈ, ਉਹ ਜੰਮਦੇ ਮਰਦੇ ਪਲਦੇ ਰਹਿੰਦੇ, ਇਹੀ ਜਿਹੀ ਹਾਲਤ ਹੋ ਰਹੀ ਹੈ, ਮੁਕਤ ਨਹੀਂ ਹੋ ਸਕਦੇ। ਇਸੇ ਪ੍ਰਕਾਰ
ਗੱਗੈ ਗੋਏ ਗਾਏ ਜਿਨ ਛੋਡੀ।
ਜਿਨ੍ਹਾਂ ਨੂੰ ਗੋਏ ਬਾਣੀ ਨੂੰ ਗਾ ਕਰਕੇ ਅਵਿਦਿਆ ਛੱਡਤੀ ਹੈ, ਤਿਆਗ ਦਿੱਤੀ ਹੈ।
ਗੱਲੀ ਗੋਬਿੰਦ ਗਰਭ ਭਇਆ।
ਗੋਬਿੰਦ ਦੇ ਜੋ ਬਚਨ ਹੈ ਗੁਰਾਂ ਦੁਆਰਾ ਸਰਵਣ ਕਰਨ ਰੂਪ ਸੁਗਰਭਤ ਹੋ ਗਿਆ ਹੈ।
ਘੜ ਭਾਂਡੇ ਜਿਨ ਆਵੀ ਸਾਜੀ।
ਸਰਵਣ ਗਿਆਨ ਦੇ ਜਿਨ੍ਹਾਂ ਨੇ ਭਾਂਡੇ ਸਾਜੇ ਹੈ ਤੇ ਮੰਨਣ ਆਦਿਕਾਂ ਦੇ ਆਵੀ ਬ੍ਰਹਮ ਵਿਦਿਆ ਦੀ ਸਜਾਈ ਹੈ।
ਚਾੜਨ ਵਾਹੈ ਤਈ ਕੀਆ।
ਉਹਨਾਂ ਨੂੰ ਚਾੜਨ ਵਾਲੇ ਤੁਰੀਆ ਪਦ ਵਿੱਚ ਚੜਾ ਦਿੱਤਾ ਹੈ, ਉਹਨਾਂ ਨੂੰ ਬ੍ਰਹਮ ਵਿਦਿਆ ਰੂਪੀ ਜਿਨ੍ਹਾਂ ਨੇ ਆਵੀ ਸਾਜੀ ਹੈ। ਤੇ ਵਹ ਪ੍ਰੇਰਕ ਨੇ ਤਈ ਉਹਨਾਂ ਦੇ ਤਾਈਂ ਆਪਣਾ ਸਰੂਪ ਹੀ ਕਰ ਲਿਆ ਹੈ।
ਘੱਗੈ ਘਾਲ ਸੇਵਕ ਜੇ ਘਾਲੈ।
ਘੱਗੇ ਅੱਖਰ ਦੁਆਰਾ ਕਹਿੰਦੇ ਘਾਲਣਾ ਭਾਈ ਜੇ ਸੇਵਕ ਭਾਵ ਧਾਰ ਕੇ ਘਾਲਾ ਕਮਾਵੇ, ਜੇ ਕਮਾਈ ਨੂੰ ਸੇਵਕ ਰੂਪ ਧਾਰ ਕੇ ਕਮਾਉਣਾ ਕਰੇ,
ਸ਼ਬਦ ਗੁਰੂ ਕੈ ਲਾਗ ਰਹੈ।
ਉਹ ਕਿਹੜੀ ਕਮਾਈ ਹੈ?
ਸੇਵਕ ਬਣ ਕੇ ਜੇ ਘਰ ਨਾ ਕਮਾਵੇ, ਗੁਰੂ ਸਾਹਿਬ ਦੇ ਸ਼ਬਦ ਵਿੱਚ ਲੱਗਾ ਰਹੇ ਹਰ ਵਕਤ।
ਬੁਰਾ ਭਲਾ ਜੇ ਸਮ ਕਰ ਜਾਣੈ,
ਕੋਈ ਬੁਰਾ ਕਹੀ ਜਾਵੇ, ਕੋਈ ਭਲਾ ਕਹੀ ਜਾਵੇ, ਇੱਕੋ ਜਿਹੀ ਬਿਰਤੀ ਰੱਖੇ। ਜਿਹੜਾ ਬੁਰਾ ਕਹਿਣ ਵਾਲਾ ਉਹਨੂੰ ਕ੍ਰੋਧ ਕਰਕੇ ਸਰਾਫ ਨਾ ਦੇਵੇ, ਭਲਾ ਕਹਿਣ ਵਾਲੇ ਨੂੰ ਵੇਖ ਕੇ ਵਰ ਨਾ ਦੇਵੇ, ਇੱਕੋ ਜਿਹੀ ਬਿਰਤੀ ਰੱਖੇ। ਕੋਈ ਬੁਰਾ ਕਹੋ ਭਾਵੇਂ ਭਲਾ ਕਹੋ, ਹਮ ਤਨ ਦੀਉ ਹੈ ਧਾਰ।
ਇਨ ਵਿਦ ਸਾਹਿਬ ਰਮਤ ਰਹੈ।
ਇਸ ਤਰੀਕੇ ਨਾਲ ਭਾਈ ਸਾਹਿਬ ਨੂੰ ਉਚਾਰਦਾ ਰਹੇਂਗੇ, ਫੇਰ ਸਾਹਿਬ ਵਿੱਚ ਰਮਿਆ ਹੀ ਰਹੇਗਾ, ਅਭੇਦ ਹੋ ਜਾਏਗਾ, ਇਸ ਪ੍ਰਕਾਰ ਮੁਕਤ ਹੋ ਜਾਏਗਾ।
ਘੱਗੈ ਘਾਲ ਸੇਵਕ ਜੇ ਘਾਲੈ, ਸ਼ਬਦ ਗੁਰੂ ਕੈ ਲਾਗ ਰਹੈ। ਬੁਰਾ ਭਲਾ ਜੇ ਸਮ ਕਰ ਜਾਣੈ, ਇਨ ਵਿਦ ਸਾਹਿਬ ਰਮਤ ਰਹੈ।
ਬੁਰਾ ਭਲਾ ਜੇ ਸਮ ਕਰ ਜਾਣੈ, ਇਨ ਵਿਦ ਸਾਹਿਬ ਰਮਤ ਰਹੈ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਸਾਹਿਬ ਜੀਓ। ਚੱਚੈ ਚਾਰ ਵੇਦ ਜਿਨ ਸਾਜੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਸਤਿਗੁਰੂ ਜੀ ਸਾਜੀ ਨਿਵਾਜੀ ਗੁਰੂ ਖਾਲਸਾ ਸਾਹਿਬ ਸੰਗਤ ਜੀ, ਆਪ ਜੀ ਨਨਕਾਣੇ ਸਾਹਿਬ ਵਿੱਚ ਪੱਟੀ ਸਾਹਿਬ ਗੁਰਦੁਆਰਾ ਸਤਿਗੁਰਾਂ ਦੀ ਯਾਦਗਾਰ ਹੈ। ਗੋਪਾਲ ਪਾਧੇ ਤੇ ਬੀੜਾ ਨਾਮੇ ਪਾਧੇ ਦੇ ਪ੍ਰਥਾਨ ਇਹ ਪਰਮ ਪਵਿੱਤਰ ਉਪਦੇਸ਼ ਬਖਸ਼ ਰਹੇ ਹਨ। ਸਤਿਗੁਰੂ ਜੀ ਨੇ ਗੁਰਮੁਖੀ ਦੇ ਅੱਖਰ ਇਸ ਪੱਟੀ ਵਿੱਚ 35 ਲਿਖੇ ਹਨ। ਇਹਨਾਂ 35 ਅੱਖਰਾਂ ਨੂੰ ਗੁਰੂ ਅੰਗਦ ਸਾਹਿਬ ਜੀ ਨੇ ਅੱਗੇ ਬਣਾ ਕੇ ਸਾਂਝੀ ਸਤਰ ਨਾਲ ਰਲਾ ਕੇ ਸਾਰਿਆਂ ਅੱਖਰਾਂ ਦੀ ਮੁਹਾਰਨੀ ਬਣਾ ਕੇ ਲਿਖਾਈ ਵਿੱਚ ਲਿਆ ਕੇ ਸਿੱਖਾਂ ਦੇ ਪਾਸੇ ਮਹਾਰਾਜ ਸਾਹਿਬ ਜੀ ਨੇ ਇਹ ਮੱਲਖਾੜਾ ਸਾਹਿਬ ਗੁਰਦੁਆਰੇ ਸਾਹਿਬ ਵਿੱਚ ਗੁਰਮੁਖੀ ਵਿੱਦਿਆ ਦਾ ਪ੍ਰਚਾਰ ਕੀਤਾ ਗੁਰੂ ਅੰਗਦ ਸਾਹਿਬ ਜੀ ਨੇ, ਜਿਸ ਤੋਂ ਫਿਰ ਸੱਚੇ ਪਾਤਸ਼ਾਹ ਜੀ ਨੇ ਜੋ ਮਹਾਰਾਜ ਸਾਹਿਬ ਦਾ ਗੁਰੂ ਨਾਨਕ ਜੀ ਦਾ ਦਰਬਾਰ ਬਣਿਆ ਹੋਇਆ ਸਰੋਵਰ ਦੇ ਕਿਨਾਰੇ ਤੇ ਖਡੂਰ ਸਾਹਿਬ, ਉੱਥੇ ਜਨਮ ਸਾਖੀ ਮਹਾਰਾਜ ਸਾਹਿਬ ਜੀ ਨੇ ਭਾਈ ਪੈੜੇ ਮੋਖੇ ਦੇ ਪਾਸੋਂ ਲਿਖਾਉਣਾ ਕੀਤੀ। ਇਸ ਪ੍ਰਕਾਰ ਇਹ ਸੱਚੇ ਪਾਤਸ਼ਾਹ ਜੀ ਨੇ ਅੱਖਰਾ ਪਹਿਲੇ ਪਾਤਸ਼ਾਹ ਨੇ ਬਣਾਏ ਹੈ। ਪਾਧੇ ਗੋਪਾਲ ਦੇ ਤਾਂ ਹੀ ਬਖਸ਼ਿਸ਼ ਹੋਈ ਹੈ ਸੱਚੇ ਪਾਤਸ਼ਾਹ ਦੀ। ਉਚਾਰਨ ਕਰਦੇ ਹਨ। ਕੱਲ ਘੱਗੇ ਅੱਖਰ ਤੱਕ ਤੇ ਨੰਨਾ ਅੱਖਰ ਵਿੱਚ ਆ ਗਿਆ ਹੈ, ਹੁਣ ਉਹ ਚੱਚੇ ਅੱਖਰ ਦੁਆਰਾ ਆਰੰਭ ਕਰਦੇ ਹਨ।
ਚੱਚੈ ਚਾਰ ਵੇਦ ਜਿਨ ਸਾਜੇ,
ਚੱਚੇ ਅੱਖਰ ਦੁਆਰਾ ਸਤਿਗੁਰੂ ਜੀ ਕਹਿੰਦੇ ਨੇ, ਭਾਈ, ਜਿਸ ਪਰਮੇਸ਼ਰ ਨੇ ਬ੍ਰਹਮਾ ਜੀ ਨੂੰ ਸਫਰਨ ਕਰਕੇ ਚਾਰ ਵੇਦਾਂ ਦੀ ਸਾਜਨਾ ਕੀਤੀ ਹੈ।
ਚਾਰੇ
ਰਿਸ਼ੀਆਂ ਦੇ ਸੂਤਰ ਹਨ ਅਗਨ ਦੇਵਤਾ ਦਾ, ਬਾਮ ਦੇਵਤਾ ਦਾ, ਬਾਮਦੇਵ ਦਾ ਅਤੇ ਇਸੇ ਪ੍ਰਕਾਰ ਸੰਕਾਤ ਆਦਿਕਾਂ ਦੇ ਵੀ ਸੂਤਰ ਹਨ ਵਿੱਚ ਵੇਦ ਦੇ, ਅਗਨ ਦੇਵਤਾ ਦੇ ਵੀ ਸੂਤਰ ਹਨ ਵੇ। ਇਸ ਪ੍ਰਕਾਰ ਅਥਰਵਣ ਵੇਦ ਤਾਂ ਸਾਰਾ ਵਿਆਸ ਜੀ ਵੱਲੋਂ ਹੀ ਮੰਨਿਆ ਗਿਆ ਹੈ। ਕਿਉਂ ਇਹ ਚਾਰ ਵੇਦ ਜਿਸ ਪਰਮੇਸ਼ਵਰ ਨੇ ਬ੍ਰਹਮਾ ਆਦਿਕਾਂ ਨੂੰ ਸਫਰਨ ਕਰਕੇ ਸਾਜਨਾ ਕੀਤੇ।
ਚਾਰੇ ਖਾਣੀ ਚਾਰ ਜੁਗਾ।
ਚਾਰ ਵੇਦ ਸਿਆਮ ਦੇ ਵਿੱਚ ਵੇਦਾਂਤ ਦਾ ਹਿੱਸਾ ਹੈ। 4000 ਮੰਤਰ ਸੂਤਰ ਵੇਦਾਂਤ ਦੇ ਭਾਗ ਦਾ ਹੈ ਅਤੇ ਬਾਕੀ ਦੀਆਂ ਵਿੱਚ ਯਜੁਰਵੇਦ ਜੱਗ ਦਾ ਭਾਗ ਹੈ। ਸ਼ਾਮ ਵੇਦ ਦੇ ਵਿੱਚ ਰਿਗ ਵੇਦ 'ਚ ਬ੍ਰਹਮਣ ਭਾਗ ਹੈ ਅਤੇ ਅਥਰਵਣ ਵਿੱਚ ਗੀਤ ਭਾਗ ਹੈ। ਇਹਨਾਂ ਦੇ ਵਿੱਚ 80,000 ਸੁਰਤੀ ਕਰਮ ਕਾਂਡ ਦਾ ਕਥਨ ਕਰਦੀ ਹੈ। 16,000 ਸੁਰਤੀ ਜਿਹੜੀ ਹੈ ਉਹ ਉਪਾਸ਼ਨਾ ਨਾਨਾ ਨੂੰ ਕਥਨ ਕਰਦੀ ਹੈ। 4000 ਸੁਰਤੀ ਵਿਦਾਨ ਦੇ ਬਾਅਦ ਗਿਆਨ ਦਾ ਕਥਨ ਕਰਦੀ ਹੈ। ਇਉਂ ਲੱਖ ਸੁਰਤੀ ਵਾਲਾ ਵੇਦ ਜੋ ਹੈ ਉਹ ਚਾਰ ਵੇਦ ਹੈ। ਸ਼ਾਮ, ਰਿਗ, ਅਥਰਵਣ, ਇਹ ਚਾਰੇ ਵੇਦ ਜਿਸ ਪਰਮੇਸ਼ਵਰ ਨੇ ਬ੍ਰਹਮ ਸਫਰਨ ਕਰਕੇ ਬ੍ਰਹਮਾ ਦੇ ਪਾਸੋਂ ਸਜਾਉਣਾ ਕੀਤੇ ਸਾਜੇ ਹਨ।
ਚਾਰੇ ਖਾਣੀ ਚਾਰ ਜੁਗਾ।
ਚਾਰ ਖਾਣੀਆਂ, ਆਂਡੇ ਤੋਂ ਪੈਦਾ ਹੋਣ ਵਾਲੀ ਅੰਡੇ ਦੀ ਖਾਣੀ, ਜੇਰ ਤੋਂ ਪੈਦਾ ਹੋਣ ਵਾਲੀ ਜੇਰ ਦੀ ਖਾਣੀ, ਸਿਹਤ ਮੁੜਕੇ ਤੋਂ ਪੈਦਾ ਹੋਣ ਵਾਲੀ ਸਿਹਤ ਦੀ ਖਾਣੀ, ਉਤਭੁਜ ਉਤਾਹਾਂ ਨੂੰ ਭੂ ਪ੍ਰਿਥਵੀ ਤੋਂ ਜਾਏ ਪੈਦਾ ਹੋਣ ਵਾਲੇ ਬਿਰਛ ਆਦਿ ਖਾਣੀ, ਇਹ ਚਾਰ ਖਾਣੀਆਂ ਪੈਦਾ ਕੀਤੀਆਂ ਹਨ। ਤੇ ਚਾਰ ਯੁੱਗਾ ਚਾਰ ਯੁੱਗ ਰਚਨਾ ਕੀਤੇ ਹੈ। ਸਤਯੁਗ ਲੱਖ ਵਰੇ ਦੀ ਉਮਰ ਸੀ ਸਤਯੁਗ ਵਿੱਚ, ਤ੍ਰੇਤੇ ਦੀ 10,000 ਵਰੇ ਦੀ ਉਮਰ ਸੀ ਅਤੇ ਦੁਆਪਰ ਦੇ ਵਿੱਚ 1000 ਵਰੇ ਦੀ ਉਮਰ ਸੀ। ਕਲਯੁਗੀ 100 ਤੱਕ ਕੋਈ ਪਹੁੰਚਦਾ ਹੈ। ਇਸ ਪ੍ਰਕਾਰ ਇਹ ਚਾਰ ਯੁੱਗਾਂ ਦੇ ਨਿਯਮ ਬਣਾਉਣਾ ਕੀਤੇ। ਚੌਹਾਂ ਯੁੱਗਾਂ 'ਚ ਧਰਮ ਸਥਾਪਨ ਕੀਤੇ। ਸਤਯੁਗ ਦੇ ਵੀ ਯੋਗ ਮੁੱਖ ਸੀ, ਤ੍ਰੇਤੇ ਜਗ ਮੁੱਖ ਸੀ, ਦੁਆਪਰ 'ਚ ਪੂਜਾ ਮੁੱਖ ਸੀ, ਕਲਯੁਗ 'ਚ ਕੇਵਲ ਨਾਮ ਦਾ ਹੀ ਆਸਰਾ ਹੈ। ਇਉਂ ਚਾਰ ਯੁੱਗ ਸਥਾਪਨ ਕੀਤੇ ਹਨ।
ਜੁਗ ਜੁਗ ਜੋਗੀ ਖਾਣੀ ਭੋਗੀ।
ਉਹ ਜੁਗਾਂ ਜੁਗਾਂ 'ਚ ਪਰਮੇਸ਼ਰ ਜੁੜਿਆ ਹੋਇਆ ਹੈ। ਜੁਗਾਂ ਜੁਗਾਂ ਦੇ ਜੁੜਿਆ ਹੋਇਆ ਪਰਮੇਸ਼ਰ ਹੈ। ਜੁਗ ਜੁਗ ਜਿਸ ਨੂੰ ਜੁਗ ਜੀਵ ਤੇ ਈਸ਼ਵਰ ਦੋ ਤੇ ਜੁਗ ਪੁਰਖ ਤੇ ਪ੍ਰਕਿਰਤੀ ਦੁਆਰਾ ਇਹ ਸਾਰੀ ਰਚਨਾ ਰਚੀ ਹੈ। ਉਹ ਸਾਰੇ ਵਿੱਚ ਜੋਗੀ ਜੁੜਿਆ ਹੋਇਆ ਹੈ।
ਖਾਣੀ ਭੋਗੀ।
ਚਾਰ ਖਾਣੀਆਂ ਦੇ ਤਾਈਂ ਪੈਦਾ ਕਰਨ ਵਾਲਾ ਵੀ ਆਪ ਹੈ। ਕਿਉਂ ਖਾਣੀਆਂ ਦੇ ਅੰਦਰ ਭੋਗਾਂ ਨੂੰ ਭੋਗਣ ਵਾਲਾ ਵੀ ਆਪ ਹੈ ਤੇ ਭੋਗੀ ਅੰਤ ਨੂੰ ਸਮਾਪਤੀ ਕਰਨ ਵਾਲਾ ਵੀ ਆਪ ਹੈ, ਪਰਨੋਂ ਕਰਨ ਵਾਲਾ ਵੀ।
ਪੜਿਆ ਪੰਡਤ ਆਪ ਥੀਆ।
ਪੜ੍ਹਿਆ ਹੋਇਆ ਵਿਦਵਾਨ ਜਿਵੇਂ ਜੈਮਨ ਮੁਨੀ ਸੀ, ਵਿਆਸ ਦਾ ਚੇਲਾ ਅਤੇ ਪੰਡਤ ਵਿਆਸ ਆਦਿਕ, ਇਹ ਸਾਰੇ ਜਿਸ ਪ੍ਰਕਾਰ ਪੈਦਾ ਹੋਏ ਹੈ, ਕਿਉਂ ਪੜ੍ਹਿਆ ਹੋਇਆ ਸਾਰੇ ਸੰਸਾਰ ਦੇ ਅੰਤਰਯਾਮਤਾ ਦੀ ਪੜ੍ਹਾਈ ਨੂੰ ਪੜ੍ਹਿਆ ਹੋਇਆ ਆਪ ਪੰਡਤ ਵਿਦਵਾਨ। ਪੰਡਾ ਨਾਮ ਬੁੱਧੀ ਦਾ ਹੁੰਦਾ ਹੈ, ਤਤ ਨਾਮ ਸ਼ਾਸਤਰ ਦੇ ਸਿਧਾਂਤ ਦਾ ਹੁੰਦਾ ਹੈ। ਜਿਹਦੀ ਬੁੱਧੀ ਸ਼ਾਸਤਰ ਦੇ ਸਿਧਾਂਤ ਦੇ ਜਾਣਨ ਨੂੰ ਕੁਸ਼ਲ ਹੋਵੇ ਉਹਨੂੰ ਪੰਡਤ ਕਹੀਦਾ ਹੈ। ਸੋ ਇਸ ਪ੍ਰਕਾਰ ਦਾ ਪੜ੍ਹਿਆ ਹੋਇਆ ਪੰਡਤ ਹਜ਼ੂਰ ਨੂੰ ਕਿਹਾ, ਸੋ ਪੰਡਤ ਜੋ ਤਿਹਾਂ ਗੁਣਾ ਕੀ ਪੰਡਤ ਤਾਰੈ।
ਸੋ ਪੰਡਿਤ ਜੋ ਮਨ ਪਰਬੋਧੈ, ਰਾਮ ਨਾਮ ਆਤਮ ਮੈਂ ਸੋਧੈ। ਇਹੋ ਜਿਹੇ ਗੁਣਾਂ ਨੂੰ ਦੇਣ ਵਾਲਾ ਪੜ੍ਹਿਆ ਹੋਇਆ ਵੀ ਤੇ ਸਾਰਿਆਂ ਦੇ ਵੀ ਜਾਣਨ ਵਾਲਾ ਵੀ, ਸਾਰੀਆਂ ਵਿਦਿਆ ਨੂੰ ਪੜ੍ਹਾਉਣ ਵਾਲਾ ਵੀ, ਪੰਡਤ ਵਿਦਵਾਨ ਵੀ ਆਪ ਹੀ ਪਰਮੇਸ਼ਰ ਹੋ ਰਿਹਾ ਹੈ।